ਤੇ ਲੋ ਗਾਇਜ਼, ਅੱਜ ਬਣਾਵਾਂਗੇ ਆਪਾਂ ਪੰਜਾਬੀ ਸਟਾਈਲ 'ਚ ਹਾਰੇ ਵਾਲੀ ਕੜੀ, ਜਿਹੜੇ ਚੁੱਲ੍ਹੇ ਤੇ ਬਣਾਉਂਦੇ ਆ ਨਾ, ਉਹ ਵਾਲੀ ਕੜੀ ਬਣਾ ਕੇ ਤਿਆਰ ਕਰਾਂਗੇ। ਤੇ ਕਿੱਦਾਂ ਬਣਾਉਣੀ ਆ, ਸਾਰੀ ਰੈਸਿਪੀ ਤੁਹਾਨੂੰ ਮੈਂ ਦੱਸਾਂਗੀ, ਠੀਕ ਹੈ ਜੀ, ਬਣੇ ਰਹੋ।
ਸਤਿ ਸ਼੍ਰੀ ਅਕਾਲ ਜੀ, kaur rajinder punjabi vlogs ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਗਾਇਸ। ਤੇ ਇੱਧਰ ਕਰਨ ਲੱਗੇ ਸੀ ਆਪਾਂ ਘਰ ਦੇ ਕੰਮ, ਰਸੋਈ ਸਾਫ਼। ਤੇ ਅੱਜ ਬਣਾਣੀ ਆਪਾਂ ਪੰਜਾਬੀ ਸਟਾਈਲ ਵਿੱਚ ਚੁੱਲ੍ਹੇ ਤੇ ਕੜੀ। ਕੜੀ ਬਣਾਉਂਗੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਆ। ਤੇ ਇੱਧਰ ਨਾ ਦੁੱਧ ਰਹਿ ਗਿਆ ਸੀ ਅੱਜ ਥੋੜਾ ਜਿਹਾ, ਸਾਨੂੰ ਘੱਟ ਦੁੱਧ ਮਿਲਿਆ ਤੇ ਦੁੱਧ ਧਰ ਦਿੱਤਾ ਸੀ ਆਪਾਂ। ਤੇ ਮੈਂ ਕਿਹਾ ਚਲੋ ਮੈਂ ਲੱਸੀ ਵਿੱਚ ਘੋਲ ਕੇ ਵੇਸਣ ਤੇ ਵਿੱਚ ਨਮਕ ਮਿਰਚ ਪਾ ਕੇ ਨਾ ਮੈਂ ਅਲੱਗ ਤਰੀਕੇ ਨਾਲ ਬਣਾਉਂਦੀ ਹੁੰਦੀ ਆ। ਤੁਹਾਨੂੰ ਵੀ ਸ਼ਾਇਦ ਪਿਛਲੀ ਵੀਡੀਓ 'ਚ ਤੁਸੀਂ ਕਈ ਵਾਰੀ ਦੇਖਿਆ ਹੋਣਾ ਕਿ ਮੇਰਾ ਲਸ ਕੜੀ ਬਣਾਉਣ ਦਾ ਸਟਾਈਲ ਸਭ ਤੋਂ ਅਲੱਗ ਹੀ ਹੁੰਦਾ। ਤੇ ਮੈਂ ਬਣਾਉਣ ਲੱਗੀ ਸੀਗੀ ਕੜੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਇੱਧਰ ਮਾਂਜਣ ਲੱਗੇ ਸੀ ਆਪਾਂ ਭਾਂਡੇ, ਫਿਰ ਆਪਾਂ ਧਰਾਂਗੇ ਕੜੀ ਜੀ। ਤਾਂ ਤੱਕ ਤੁਸੀਂ ਬਣੇ ਰਹੋ। ਆਹ ਦੇਖ ਲਓ, ਸਵੇਰ ਦਾ ਨਾਸ਼ਤਾ ਪਾਣੀ ਕਰਤਾ ਜੀ ਆਪਾਂ, ਨਾਸ਼ਤਾ ਪਾਣੀ ਕਰਾ ਦਿੱਤਾ। ਤੇ ਇੱਧਰ ਮਾਂਜ ਲਏ ਆਪਾਂ ਭਾਂਡੇ। ਤਦ ਤੱਕ ਰਸੋਈ ਸਾਫ਼ ਹੋਵੇ ਨਾ, ਫਿਰ ਦੁਪਹਿਰ ਦੀ ਸ਼ੁਰੂਆਤ ਆ ਤੁਹਾਨੂੰ ਪਤਾ ਨਾਲ ਦੀ ਨਾਲ ਹੀ ਹੋ ਜਾਂਦੀ। ਸਵੇਰ ਦੇ ਸਵੇਰ ਦੇ ਕੰਮ ਨਿਬੇੜੋ ਤੇ ਦੁਪਹਿਰ ਦੀ ਸ਼ੁਰੂਆਤ। ਲਓ ਜੀ, ਇੱਧਰ ਸੀਗਾ ਸਾਡੇ ਕੋਲ ਧਨੀਆ, ਇਹਨੂੰ ਮੈਂ ਧੁੱਪ ਲਗਵਾ ਲਾਂ। ਮੈਂ ਕਿਹਾ ਧਨੀਆ ਪੀਸ ਲਾਂਗੀ। ਤੇ ਜਦੋਂ ਕੜੀ ਬਣਾਉਂਦੀ ਹੁੰਦੀ ਆ ਨਾ, ਤੇ ਮੈਂ ਸਭ ਤੋਂ ਪਹਿਲਾਂ ਤਵੇ ਦੇ ਉੱਤੇ ਨਾ, ਤੁਸੀਂ ਵੀ ਜਿਵੇਂ ਆਪਾਂ ਪਾ ਦਿੰਦੇ ਆ ਨਾ ਮੇਥੀ ਸਾਬਤ ਤੜਕੇ ਦੇ ਵਿੱਚ ਪਾਉਂਦੇ, ਮੈਂ ਉੱਦਾਂ ਨਹੀਂ ਪਾਉਂਦੀ, ਤੁਸੀਂ ਪਹਿਲਾਂ ਵੀ ਅਕਸਰ ਦੇਖਿਆ ਹੋਣਾ। ਤੇ ਮੈਨੂੰ ਤਵੇ ਦੇ ਉੱਤੇ ਥੋੜੀ ਜਿੰਨੀ ਮੇਥੀ ਪਾਣੀ ਹੈ ਨਾ, ਉਨੀ ਕੁ ਪਹਿਲਾਂ ਭੁੰਨ ਲੈਂਦੀ ਹੁੰਦੀ ਆ ਚੰਗੀ ਤਰ੍ਹਾਂ, ਤੇ ਵਿੱਚ ਹੀ ਮੈਂ ਜੀਰਾ ਭੁੰਨ ਲੈਂਦੀ ਹੁੰਦੀ ਆ। ਇਹਨਾਂ ਦੋਨਾਂ ਨੂੰ ਭੁੰਨ ਕੇ ਨਾ ਚੰਗੀ ਤਰ੍ਹਾਂ ਕਾਲਾ ਜਿਹਾ ਕਰਕੇ ਫਿਰ ਆਪਾਂ ਇਹਨਾਂ ਨੂੰ ਚਕਲੇ ਦੇ ਉੱਤੇ ਪੀਹ ਲੈਂਦੇ ਹੁੰਦੇ ਆ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਕਰਕੇ ਪਾਇਆ ਕਰੋ, ਫਿਰ ਇਹ ਜਿਹੜੀ ਮੇਥੀ ਮੂੰਹ 'ਚ ਨਹੀਂ ਆਉਂਦੀ ਹੈਗੀ, ਬੱਚੇ ਖਾਂਦੇ ਨਹੀਂ ਨਾ ਸਾਡੇ। ਮੈਂ ਤਾਂ ਦੇਖੋ ਇੱਦਾਂ ਹੀ ਬਣਾਉਂਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ। ਔਰ ਅਕਸਰ ਤੁਸੀਂ ਵੀ ਕੜੀ ਬਣਾਉਂਦੇ ਹੋ ਤੇ ਸਾਰੇ ਆਪਾਂ ਕੜੀ ਤਾਂ ਬਣਾਉਂਦੇ ਹਾਂ। ਅੱਜ ਮੈਂ ਕੜੀ ਬਣਾਵਾਂਗੀ ਪੰਜਾਬੀ ਸਟਾਈਲ ਵਿੱਚ ਹਾਰੇ ਵਾਲੀ ਕੜੀ। ਔਰ ਕੌਣ ਕੌਣ ਬਣਾਉਂਦਾ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਇੱਧਰ ਪਾਉਣ ਲੱਗੇ ਆਪਾਂ ਲੱਸੀ। ਲੱਸੀ ਤੁਸੀਂ ਜਿੰਨੀ ਪਾਣੀ ਓਨੀ ਪਾ ਸਕਦੇ ਹੋ, ਠੀਕ ਹੈ, ਆਪਣੇ ਟੇਸਟ ਅਨੁਸਾਰ। ਇਹਦੇ ਵਿੱਚ ਪਾ ਦਾਂਗੇ ਫਿਰ ਆਪਾਂ, ਪਹਿਲਾਂ ਹੀ ਪਾ ਲੈਣਾ ਆਪਾਂ ਚੰਗੀ ਪਾਣੀ, ਜੇਕਰ ਖੱਟੀ ਲੱਸੀ ਹੈ।
ਦੁੱਧ ਉਬਲ ਗਿਆ।
ਦੁੱਧ ਉਬਲ ਗਿਆ ਉੱਧਰ, ਕੋਈ ਗੱਲ ਨਹੀਂ, ਬੰਦ ਕਰ ਦਿਓ ਗੈਸ। ਤੇ ਹੁਣ ਇਹਦੇ ਵਿੱਚ ਮਿਲਾ ਲਾਂਗੇ ਆਪਾਂ ਬੇਸਣ। ਬੇਸਣ ਆਪਣੀ ਮਰਜ਼ੀ ਅਨੁਸਾਰ ਤੁਸੀਂ। ਲਓ ਜੀ, ਇੱਧਰ ਮਿਲਾ ਲੈਣਾ ਆਪਾਂ ਬੇਸਣ। ਫਿਰ ਇਸ ਤੋਂ ਬਾਅਦ ਉੱਧਰ ਭੁੱਜ ਗਿਆ ਸਾਡਾ ਜੀਰਾ ਤੇ ਮੇਥੀ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਬਰਾਊਨ ਜਿਹਾ ਕਰਕੇ ਨਾ, ਬਰਾਊਨ ਕਰਕੇ ਫਿਰ ਇਹਨੂੰ ਪੀ ਲਾਂਗੇ। ਤੇ ਇੱਧਰ ਪਾ ਲੈਣਾ ਆਪਾਂ ਹੁਣ। ਹਲੋ ਜੀ, ਆਪਣੀ ਮਰਜ਼ੀ ਅਨੁਸਾਰ ਤੁਸੀਂ ਨਮਕ ਪਾ ਲਿਆ, ਥੋੜੀਆਂ ਜਿਹੀਆਂ ਲਾਲ ਮਿਰਚਾਂ ਪਾ ਲਈਆਂ। ਇੱਧਰ ਪਾ ਲਾਂਗੇ ਆਪਾਂ ਹਲਦੀ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ। ਤੇ ਲਓ ਜੀ, ਇਹ ਚੰਗੀ ਤਰ੍ਹਾਂ ਭੁੱਜ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਹ ਲੈਣਾ। ਤੇ ਲਓ ਜੀ, ਆਹ ਵਾਲਾ ਪੀਸਿਆ ਹੋਇਆ ਮੇਥੀ ਤੇ ਜੀਰਾ ਆਪਾਂ ਇਹਦੇ ਵਿੱਚ ਹੀ ਪਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਧਰ ਦਾਂਗੇ ਹਾਰੇ ਤੇ। ਤੇ ਲਓ ਜੀ, ਇੱਧਰ ਬਾਲ ਲਿਆ ਸੀ ਆਪਾਂ ਹਾਰਾ। ਮੈਂ ਕਿਹਾ ਚੱਲ ਅੱਜ ਹਾਰੇ 'ਚ ਕੜੀ ਬਣਾਵਾਂਗੇ। ਹਾਰੇ ਦਾ ਬਸ ਇਹ ਸੁੱਖ ਹੋ ਜਾਂਦਾ ਕਿ ਇਹਦੇ ਤੇ ਪਈ ਰਵੇ ਨਾ, ਬਸ ਮੱਠੀ ਮੱਠੀ ਅੱਗ ਤੇ ਆਪਣੇ ਆਪ ਰਿੱਝਦੀ ਰਹਿੰਦੀ ਹੈ, ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ। ਤੇ ਇਹਨੂੰ ਆਪਾਂ ਇੱਦਾਂ ਹੀ ਢੱਕ ਦਾਂਗੇ ਔਰ ਇਹਦੇ ਵਿੱਚ ਰੱਖ ਦਾਂਗੇ ਆਪਾਂ ਕੜਛੀ, ਠੀਕ ਹੈ ਜੀ। ਜੇਕਰ ਕੜਛੀ ਰੱਖ ਦੋ ਨਾ ਤੇ ਫਿਰ ਉਬਲਦੀ ਨਹੀਂ ਹੈਗੀ। ਤੇ ਧੂੰਆਂ ਦੇਖ ਲਓ ਕਿੰਨਾ ਹੋ ਗਿਆ, ਧੂੰਆਂ ਹੀ ਬੜਾ ਹੋ ਗਿਆ ਤਾਂ। ਤੇ ਲਓ ਜੀ, ਆਪਾਂ ਦੇਖਦੇ ਹਾਂ ਇਹਨੂੰ। ਆ ਦੇਖੋ, ਸਾਡੀ ਕੜੀ ਨੂੰ ਪੈ ਗਿਆ ਰੇਜਾ, ਪੈਣ ਲੱਗ ਗਿਆ। ਆ ਦੇਖ ਲਓ, ਸਾਡੀ ਕੜੀ ਫਟੀ ਨਹੀਂ ਹੈਗੀ। ਜਿਵੇਂ ਆਪਾਂ ਵਿੱਚ ਕੜਛੀ ਰੱਖ ਦਿੰਦੇ ਆ ਨਾ, ਤੇ ਕਦੀ ਵੀ ਸਾਡੀ ਕੜੀ ਨਹੀਂ ਫਟਦੀ। ਹੁਣ ਰਿੱਝ ਰਿੱਝ ਕੇ ਆਪਣੇ ਤੱਕ ਆਪ ਹੀ ਚਾਹੇ ਦੋ ਤਿੰਨ ਘੰਟਿਆਂ ਤੱਕ ਨਾ ਰਿੱਝਦੀ ਰਹੂਗੀ। ਦੇਖੋ ਕਿੰਨੀ ਵਧੀਆ ਆਪਣੇ ਆਪ ਬਣਦੀ ਰਹੂਗੀ। ਤੇ ਇੱਦਾਂ ਕਰਕੇ ਆਪਾਂ ਹਾਰੇ ਦੇ ਵਿੱਚ ਚੰਗੀ ਤਰ੍ਹਾਂ ਮਤਲਬ ਖੂਬ ਸਾਰਾ ਕੀ ਕਹਿ ਦਿੰਦੇ ਨੇ, ਬਾਲਣ ਪਾ ਕੇ ਰੱਖ ਦਿਓ ਤੇ ਵਧੀਆ ਤਰੀਕੇ ਨਾਲ ਆਪੇ ਬਣਦੀ ਰਹਿੰਦੀ। ਤੁਸੀਂ ਵੀ ਇਸ ਤਰ੍ਹਾਂ ਬਣਾਈਓ, ਠੀਕ ਹੈ ਜੀ। ਇੱਥੇ ਤਾਂ ਬਹਿ ਕੇ ਧੂੰਆਂ ਲੱਗ।
ਤੇ ਲਓ ਜੀ, ਉੱਧਰ ਆਪਾਂ ਕੜੀ ਧਰਤੀ ਹਾਰੇ ਤੇ, ਮੱਠੀ ਮੱਠੀ ਅੱਗ ਤੇ ਆਪਣੇ ਆਪ ਰਿੱਝਦੀ ਰਹੇਗੀ। ਤੇ ਇੱਧਰ ਕਰ ਲਿਆ ਮੈਂ ਮਟੀਰੀਅਲ ਤਿਆਰ, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਪਿਆਜ਼, ਤੇ ਆਹ ਲੈ ਲਈ ਮੈਂ ਹਿੰਗ ਤੜਕਾ ਲਾਉਣ ਲਈ, ਤੇ ਇਹ ਲੈ ਲਿਆ ਆਪਾਂ ਸੁੱਕੀ ਮੇਥੀ ਜਿਹਨੂੰ ਬੋਲਦੇ ਆ ਨਾ, ਉਹ ਵਾਲੀ ਹੈ, ਠੀਕ ਹੈ ਜੀ। ਤੇ ਇਹ ਬੇਸਣ ਘੋਲ ਲਿਆ ਮੈਂ ਪਕੌੜਿਆਂ ਲਈ, ਤੇ ਪਹਿਲਾਂ ਸਭ ਤੋਂ ਬਣਾ ਲਾਂਗੇ ਆਪਾਂ ਪਕੌੜੇ। ਤੇ ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ, ਤੇਲ ਨੂੰ ਚੰਗੀ ਤਰ੍ਹਾਂ ਆਪਾਂ ਸਾੜ ਲਿਆ। ਤੇ ਹੁਣ ਨਾ ਮੈਂ ਪਕੌੜੇ ਬਣਾ ਲਾਂਗੀ। ਜੇਕਰ ਤੁਸੀਂ ਤੁਹਾਡੇ ਸੌਫਟ ਪਕੌੜੇ ਨਹੀਂ ਨਾ ਬਣਦੇ, ਇੱਕ ਚੁਟਕੀ ਤੁਸੀਂ ਜਾਂ ਤਾਂ ਮਿੱਠਾ ਸੋਡਾ ਲਾ ਲਿਆ ਕਰੋ, ਨਹੀਂ ਤੁਹਾਡੇ ਮਨ ਕਰਦਾ ਨਾ ਮਿੱਠਾ ਸੋਡਾ ਲਾਉਣ ਨੂੰ, ਤੇ ਤੁਸੀਂ ਲੱਸੀ ਪਾ ਕੇ ਬਣਾਇਆ ਕਰੋ। ਇਹ ਵਾਲੇ ਪਕੌੜੇ ਤੁਸੀਂ ਬਣਾ ਕੇ ਦੇਖਣਾ, ਬਹੁਤ ਸੌਫਟ ਬਣਦੇ ਆ। ਤੇ ਤੁਹਾਨੂੰ ਪਤਾ ਕੜੀ ਦੇ ਵਿੱਚ ਤਾਂ ਸੌਫਟ ਪਕੌੜੇ ਹੀ ਵਧੀਆ ਲੱਗਦੇ ਆ।
ਤੇ ਲਓ ਜੀ, ਇੱਧਰ ਬਣ ਗਏ ਸਾਡੇ ਪਕੌੜੇ। ਹੁਣ ਆਪਾਂ ਲਾ ਲਾਂਗੇ ਇਹ 'ਚੋਂ ਜਿਹੜਾ ਐਕਸਟਰਾ ਤੇਲ ਹੈ ਕੱਢ ਕੇ ਕੜੀ ਨੂੰ ਲਾਉਂਦੇ ਆ ਤੜਕਾ।
ਜੇਕਰ ਤੁਸੀਂ ਚਾਹੋ ਨਾ ਪਿਆਜ਼ਾਂ ਵਾਲੇ ਪਕੌੜੇ ਵੀ ਬਣਾ ਸਕਦੇ ਹੋ, ਮੈਂ ਤੇ ਸਿੰਪਲ ਪਸੰਦ ਕਰਦੀ ਹਾਂ ਪੰਜਾਬੀ ਸਟਾਈਲ ਦੇ ਵਿੱਚ। ਪੰਜਾਬੀ ਕੜੀ ਦੇ ਵਿੱਚ ਤਾਂ ਨਾ ਸਿੰਪਲ ਪਕੌੜੇ ਵਧੀਆ ਲੱਗਦੇ ਆ। ਤੇ ਲਓ ਜੀ, ਹੁਣ ਲਾਵਾਂਗੇ ਕੜੀ ਨੂੰ ਤੜਕਾ। ਸਭ ਤੋਂ ਪਹਿਲਾਂ ਆਪਾਂ ਪਾਣੀ ਹੈ ਸਾਬਤ ਲਾਲ ਮਿਰਚਾਂ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਾਲੀਆਂ ਕਰ ਲੈਣੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਪਾ ਲੈਣੀ ਹੁਣ ਆਪਣੀ ਇਹਦੇ 'ਚ ਹਿੰਗ ਪਾ ਲੈਣੀ ਹੈ, ਠੀਕ ਹੈ ਜੀ। ਫਿਰ ਧਨੀਆ ਪਾ ਲੈਣਾ ਸੁੱਕਾ। ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਲਸਣ ਕੱਟਿਆ ਹੋਇਆ, ਫਿਰ ਪਾ ਲੈਣਾ ਆਪਾਂ ਅਦਰਕ, ਫਿਰ ਹਰੀਆਂ ਮਿਰਚਾਂ। ਤੇ ਗਾਇਸ, ਇਹਨਾਂ ਨੂੰ ਥੋੜੀ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਥੋੜਾ ਜਿਹਾ ਬਰਾਊਨ ਜਿਹਾ ਹੋ ਜਾਵੇ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਫਰਾਈ ਕਰਕੇ। ਫਿਰ ਇਹਦੇ ਵਿੱਚ ਹੀ ਪਾ ਦੇਣੀ ਆਪਾਂ ਕਸੂਰੀ ਮੇਥੀ। ਤੇ ਲਓ ਜੀ, ਮਸਾਲਾ ਭੁੱਜ ਗਿਆ ਸਾਡਾ ਕੜੀ ਵਾਲਾ, ਤੇ ਹੁਣ ਆਪਾਂ ਇਹਨੂੰ ਕੜੀ 'ਚ ਪਾ ਦਾਂਗੇ। ਗੈਸ ਨੂੰ ਕਰ ਦਾਂਗੇ ਬੰਦ। ਤੇ ਆਹ ਦੇਖੋ ਜੀ, ਸਾਡੀ ਕੜੀ ਕਿੰਨੀ ਵਧੀਆ ਤਰੀਕੇ ਨਾਲ ਰਿੱਝ ਰਹੀ ਹੈ। ਤੇ ਹੁਣ ਇਹੀ ਮਸਾਲਾ ਆਪਾਂ ਹੁਣ ਪੰਜ ਦਸ ਮਿੰਟ ਚੰਗੀ ਤਰ੍ਹਾਂ ਰਿੱਝ ਜਾਏਗਾ ਨਾ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਾਂਗੇ ਪਕੌੜੇ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਕੜੀ, ਬਣ ਕੇ ਹੋ ਗਈ ਤਿਆਰ ਆ, ਦੇਖ ਲਓ। ਹੁਣ ਆਪਾਂ ਇਹਦੇ ਵਿੱਚ ਨਾ ਪਕੌੜੇ ਪਾ ਦਾਂਗੇ। ਤੇ ਆ ਦੇਖ ਲਓ, ਮੱਠੀ ਮੱਠੀ ਅੱਗ ਤੇ ਬਣ ਗਈ ਹੈ ਨਾ ਕੜੀ। ਅੱਜ ਬਣਾਈ ਆਪਾਂ ਹਾਰੇ ਵਾਲੀ ਕੜੀ ਗਰਮ ਗਰਮ। ਤੇ ਦੇਖ ਲਓ, ਬਹੁਤ ਟੇਸਟੀ ਬਣਦੀ ਹੈ ਹਾਰੇ ਦੀ ਕੜੀ। ਤੁਸੀਂ ਵੀ ਇਦਾਂ ਬਣਾ ਕੇ ਦੇਖਿਓ ਤੇ ਵਧੀਆ ਬਣੇਗੀ। ਜੋ ਕੋਈ ਕੋਈ ਜੋ ਜੋ ਬਣਾਉਂਦੇ ਹੁੰਦੇ ਆ ਨਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਹਾਰੇ ਵਾਲੀ ਕੜੀ ਬਣਾਉਂਦੇ ਆ। ਉਹਨੂੰ ਢੱਕ ਦਿੰਦੇ ਆ ਹਨਾ। ਤੇ ਲਓ ਜੀ, ਇੱਧਰ ਲਾ ਲਿਆ ਆਪਾਂ ਦੇਗੀ ਮਿਰਚ ਦਾ ਤੜਕਾ, ਤੇ ਇਹਦੇ ਉੱਤੇ ਪਾ ਦਾਂਗੇ ਆਪਾਂ ਹਰਾ ਧਨੀਆ। ਤੇ ਲਓ ਜੀ, ਹਾਰੇ ਦੀ ਕੜੀ ਬਣ ਕੇ ਹੋ ਗਈ ਤਿਆਰ। ਤੇ ਲਓ ਗਾਇਸ, ਇਹ ਕੜੀ ਬਣ ਕੇ ਸਾਡੀ ਹੋ ਗਈ ਤਿਆਰ ਹਾਰੇ ਵਾਲੀ। ਤੇ ਹੁਣ ਆਪਾਂ ਇਹਨੂੰ ਜਿੱਦਾਂ ਮਰਜ਼ੀ ਸਰਵ ਕਰੋ, ਖਾਓ ਕੜੀ, ਚਾਵਲ ਬਣਾਵਾਂਗੇ ਨਾਲ। ਆ ਜਾਓ ਜਿੰਨੇ ਜਿੰਨੇ ਖਾਣੀ ਹੈ।
ਤੇ ਲਓ ਜੀ, ਆਟਾ ਵੀ ਗੁੰਨ ਲਿਆ ਤੇ ਆਪਾਂ ਹੁਣ ਇੱਧਰ ਕਰਨ ਲੱਗੇ ਸੀ ਚਾਵਲਾਂ ਦੀ ਤਿਆਰੀ। ਤੇ ਮੇਰੀ ਕੜੀ ਕਿੱਦਾਂ ਦੀ ਪਸੰਦ ਆਈ, ਕਿਹਨੂੰ ਕਿਹਨੂੰ ਵਧੀਆ ਲੱਗੀ ਤੇ ਕੌਣ ਕੌਣ ਇਸ ਤਰੀਕੇ ਨਾਲ ਬਣਾਉਂਦਾ, ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਇੱਕ ਪਿਆਰਾ ਜਿਹਾ ਲਾਈਕ ਦੇ ਦਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਸਾਰਾ thank you. Waheguru ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। Bye bye.